ਜੈ ਹਿੰਦ ਦੋਸਤੋ, ਮੈਂ ਤੁਹਾਡਾ ਸੰਦੀਪ LIVE KHABAR INDIA TV ਦੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਖਬਰ ਸਾਂਝੀ ਕਰਨ ਜਾ ਰਹੇ ਹਾਂ। ਇਹ ਖਬਰ ਮੁਸਤਫਾਬਾਦ ਬਟਾਲਾ ਰੋਡ ਅੰਮ੍ਰਿਤਸਰ ਦੀ ਹੈ, ਜਿੱਥੇ ਇੱਕ ਸ਼ਰਾਰਤੀ ਤੱਤ ਵੱਲੋਂ ਇੱਕ ਦੁਕਾਨ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਦੁਕਾਨ ਮਾਲਕ ਨੂੰ ਪਤਾ ਲੱਗਣ ਤੇ ਉਸ ਦੇ ਨਾਲ ਸਾਰੇ ਮੁਹੱਲਾ ਨਿਵਾਸੀ ਰਲ ਕੇ ਰੋਸ ਪ੍ਰਦਰਸ਼ਨ ਕਰਦੇ ਹਨ। ਰੋਸ ਪ੍ਰਦਰਸ਼ਨ ਇੰਨਾ ਭਖ ਜਾਂਦਾ ਹੈ ਕਿ ਉਸ ਹਲਕੇ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੂੰ ਆ ਕੇ ਮਾਮਲਾ ਸ਼ਾਂਤ ਕਰਨਾ ਪੈਂਦਾ ਹੈ ਔਰ ਭਰੋਸਾ ਦਿੱਤਾ ਜਾਂਦਾ ਹੈ ਕਿ ਇਨਸਾਫ ਕਰਾਇਆ ਜਾਏਗਾ। ਆਓ ਅੱਗੇ ਸੁਣਦੇ ਹਾਂ ਕਿ ਦੁਕਾਨਦਾਰ ਮਾਲਕ ਨਾਲ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਨੇ ਕੀ ਦੱਸਿਆ।
ਤੇ ਕਿੱਥੇ ਵਾਰਦਾਤ ਹੋਈ?
ਮੇਰਾ ਨਾਮ ਬਲਵੰਤ ਰਾਜ ਆ, ਸਨ ਆਫ ਬੂਆ ਦਾਸ ਆ। ਇਹ ਮੁਸਤਾਬਾਦ ਦੀਆਂ ਕਨੌਲੀਆਂ ਵੱਜਦੀਆਂ ਨੇ, ਇੰਦਰਾ ਕਨੌਲੀ ਆ। ਮੇਰੀ ਰਿਹਾਇਸ਼ ਪਿਛਲੇ ਬੰਨੇ ਆ।
ਕੀ ਗੱਲ ਕੀ, ਮਾਮਲਾ ਕੀ ਹੈ?
ਮਾਮਲਾ ਕੁਛ ਨਹੀਂ ਆ, ਕੋਈ ਰੰਜਿਸ਼ ਨਹੀਂ ਹੈਗੀ ਉਹਦੇ ਨਾਲ। ਸਾਨੂੰ ਸਾਢੇ ਪੰਜ ਵਜੇ ਜਾ ਕੇ ਘਰ ਇਤਲਾਹ ਦਿੱਤੀ ਆ, ਉਹਨੇ ਸਾਢੇ ਚਾਰ ਵਜੇ ਅੱਗ ਲਾਈ ਆ। ਵੀਡੀਓ ਦੇ ਵਿੱਚ ਆ ਗਿਆ ਆ, ਪੁਲਿਸ ਦੇ ਹਵਾਲੇ ਕਰ ਦਿੱਤਾ ਆ, ਪੁਲਿਸ ਲੈ ਗਈ ਫੜ ਕੇ। ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਇੰਚਾਰਜ ਅੱਗੋਂ ਕਹਿੰਦਾ ਵੀ ਇੱਥੇ ਕੋਈ ਕਾਰਵਾਈ ਨਹੀਂ ਬਣਦੀ, ਇਹ ਸ਼ੈਤਾਨੀ ਪਹਿਰਾ ਆ ਜਾਂਦਾ ਹੈ।
ਅਹ ਤੁਹਾਡੀ ਕਾਹਦੀ ਦੁਕਾਨ ਕਾਹਦੀ ਸੀ ਤੇ ਅਹ ਕਿੱਦਾਂ ਸਾਰਾ ਸੜ ਕੇ ਸੁਆਹ ਹੋ ਚੁੱਕੀ ਸੀ?
ਸਾਰੀ ਸੜ ਕੇ ਸੁਆਹ ਗਈ, ਫਰੂਟ ਹੀ, ਸਬਜ਼ੀ ਹੀ, ਅੰਦਰ ਮੋਟਰਸਾਈਕਲ ਹੀ ਲੱਖ ਰੁਪਏ ਦਾ ਟਰਾਲੀ ਸਮੇਤ ਹੀ, ਫਰਸ਼ੀ ਕੰਡੇ ਹੀ, ਪੱਖੇ ਹੀ, ਔਰ ਬਾਕੀ ਸਬਜ਼ੀਆਂ ਸਾਰੀਆਂ, ਫਰੂਟ ਸਾਰਾ ਸਮਾਨ, ਜਾਣੀ ਕਿ ਡੇਢ ਤੋਂ ਪੌਣੇ ਦੋ ਲੱਖ ਰੁਪਈਆ ਮੇਰਾ ਜਿਹੜਾ ਨਾ ਦਾ ਨੁਕਸਾਨ ਹੋਇਆ।
ਅੱਛਾ, ਅਹ ਕੁਝ ਸੀਨੀਅਰ ਅਧਿਕਾਰੀ ਵੀ ਆਏ, ਜਿੱਦਾਂ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ ਆਏ, ਕੀ ਕਹਿ ਕੇ ਗਏ?
ਉਹ ਕਹਿ ਕੇ ਗਏ ਨੇ ਵੀ ਸਵੇਰੇ ਮੌਕਾ ਤਾਂ ਤੁਸੀਂ ਉੱਥੇ ਦਫ਼ਤਰ ਆਓ ਤੇ ਫਿਰ ਤੁਹਾਡਾ ਮਸਲਾ ਹੱਲ ਕਰਦੇ ਆ। ਇਸ ਟਾਈਮ ਉਹ ਆਏ ਸੀ ਠੇਕੇ ਦੇ ਕਰਕੇ।
ਅੱਛਾ, ਠੇਕੇ ਦਾ ਕੀ ਰੌਲਾ?
ਹਾਂਜੀ।
ਠੇਕੇ ਦਾ ਬੜਾ ਬਾਰ-ਬਾਰ ਜ਼ਿਕਰ ਹੋ ਰਿਹਾ, ਕੀ ਠੇਕੇ ਦਾ ਕੀ ਰੌਲਾ?
ਠੇਕੇ ਦਾ ਇਹ ਵੀ ਮਹੱਲੇ ਦੇ ਵਿੱਚ ਰੌਲਾ ਆ, ਠੇਕਾ ਖੁੱਲਾ ਆ, ਆਓ ਜਾਈ ਨੂੰ ਤੰਗੀ ਹੁੰਦੀ ਆ, ਬੀਬੀਆਂ ਭੈਣਾਂ ਆਉਂਦੀਆਂ ਨੇ ਤੇ ਸ਼ਰਾਬੀ ਹਟਦੇ ਨਹੀਂ ਆ, ਅੱਧੇ ਕਿਸੇ ਟੀਕੇ ਬਾਜ਼ ਆ, ਮੋੜ ਸਾਰਾ ਮੱਲਿਆ ਹੁੰਦਾ ਆ।
ਕੀ ਕਦੀ ਕਿਸੇ ਐਮਐਲਏ ਨੂੰ ਜਾਂ ਕਿਸੇ ਪੁਲਿਸ ਅਧਿਕਾਰੀ ਨੂੰ ਨਹੀਂ ਕਿਹਾ ਆਪਣਾ?
ਪੁਲਿਸ ਅਧਿਕਾਰੀ ਆਉਂਦੇ ਨੇ, ਫੇਰਾ ਮਾਰ ਕੇ ਚਲ ਜਾਂਦੇ ਨੇ, ਜਦੋਂ ਆਉਂਦੇ ਨੇ ਉਦੋਂ ਗਲੀਆਂ 'ਚ ਵੜ ਜਾਂਦੇ ਨੇ।
ਹਮ, ਤੇ ਹੁਣ ਜਿਹੜੀ ਤੁਹਾਡੀ ਕੀ ਮੰਗ ਵਾ ਪ੍ਰਸ਼ਾਸਨ ਦੇ ਕੋਲੋਂ?
ਹਾਂਜੀ। ਸਾਡੀ ਮੰਗ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਅਸੀਂ ਪਰਚੇ ਪੁਰਚੇ ਦੇ ਮਗਰ ਨਹੀਂ ਪੈਣਾ, ਚਾਹੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿਸ
ਮਾੜਾ ਗਰੀਬ ਬੰਦਾ ਸੀ।
ਹਰਜਾਨਾ ਵੀ ਸਾਨੂੰ ਮਿਲੇ ਤੇ ਸਜ਼ਾ ਵੀ ਹੋਵੇ ਉਸ ਬੰਦੇ
ਇੱਕ ਮਿੰਟ ਸਾਰਿਆਂ ਨੂੰ ਪੁੱਛ।
ਹਾਂਜੀ।
ਨੂੰ।
ਹਾਂਜੀ।
ਸਾਨੂੰ ਹਰਜਾਨਾ ਵੀ ਮਿਲਣਾ ਚਾਹੀਦਾ, ਸਾਡਾ ਡੇਢ ਪੌਣੇ ਦੋ ਲੱਖ ਦਾ ਨੁਕਸਾਨ ਹੋਇਆ ਤੇ ਉਸ ਬੰਦੇ ਨੂੰ ਸਜ਼ਾ ਵੀ ਹੋਣੀ ਚਾਹੀਦੀ।
ਇਹ ਬੰਦਾ ਜਿਹੜਾ ਸੀ ਇਹ ਇਸ ਇਸੇ ਇਲਾਕੇ ਦਾ ਬੰਦਾ
ਇਸੇ ਇਲਾਕੇ ਦਾ, ਸਾਹਮਣੇ ਉਹਦਾ ਘਰ ਆ।
ਕੀ ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ, ਜਿਹੜੀ ਅੱਗ ਲਾਉਣ ਦਾ ਕਾਰਨ ਕੀ ਹੈ?
ਕੋਈ ਕਾਰਨ ਨਹੀਂਗਾ ਜੀ, ਕੋਈ ਸਾਡੀ ਉਹਦੇ ਨਾਲ ਲਾਗਤਬਾਜ਼ੀ ਨਹੀਂ, ਕੋਈ ਵੈਰ ਵਿਰੋਧ ਨਹੀਂ। ਰੋਜ਼ ਦਾ ਇੱਥੋਂ ਦੀ ਲੰਘਣ ਵਾਲਾ, ਗਾਜਰ ਚੁੱਕੀ ਗਾਜਰ ਖਾ ਲਈ, ਮੂਲੀ ਚੱਕੀ ਮੂਲੀ ਖਾ ਲਈ। ਕਦੀ ਮੇਰੇ ਨਾਲ ਦੇ ਨੇ ਕਦੀ ਕੁਛ ਕਿਹਾ ਨਹੀਂ ਉਹਨੂੰ। ਜੇ ਦਸ ਵੀ ਮੰਗ ਕੇ ਪੈਸੇ ਲੈ ਕੇ ਵੀ ਜਾਂਦਾ, ਉਹ ਵੀ ਦੇ ਦਿੰਦੇ।
ਇੱਕ ਇੱਥੇ ਠੇਕਾ ਬੰਦ ਹੋਣਾ ਚਾਹੀਦਾ। ਸਾਡੀ ਦੁਕਾਨ ਤੇ ਇੰਨਾ ਮਾੜਾ ਹਾਲਾਤ ਆ ਸਾਹਮਣੇ ਵੀ ਕੋਈ ਬੀਬੀ, ਭੈਣ, ਜਨਾਨੀ ਸਬਜ਼ੀ ਲੈਣ ਨਹੀਂ ਖੜ ਸਕਦੀ। ਇੰਨਾ ਗੰਦਾ ਇਲਾਕਾ ਹੋ ਚੁੱਕਾ ਹੈ।
ਇੱਕ ਇੱਕ ਚੀਜ਼ ਇੱਥੇ ਆਪਣਾ ਜਦੋਂ ਨਿਕਲਿਆ ਸੀ ਸਿੱਧਾ ਆ ਕੇ ਪਹਿਲਾਂ ਦੁਕਾਨ ਤੇ ਕਿ ਹੋਰ ਕਿਸੇ ਚੀਜ਼ ਦੁਕਾਨ?
ਸਿੱਧਾ ਅਸੀਂ ਵੀਡੀਓ ਸਾਹਮਣੇ, ਅਜੇ ਕਰਿਆਨਾ ਸਟੋਰ ਸਾਡੇ ਸਾਹਮਣੇ ਆ, ਉਹਨਾਂ ਦੇ ਕ- ਕੈਮਰੇ ਦੇ ਵਿੱਚ ਸਾਰੀ ਰਿਕਾਰਡਿੰਗ ਆਪਾਂ ਲਿੱਤੀ ਆ, ਤੁਸੀਂ ਵੇਖ ਸਕਦੇ ਹੋ।
ਹਾਂਜੀ।
ਸਾਡੇ ਕੋਲ ਫੋਨਾਂ 'ਚ ਵੀ ਮੌਜੂਦ ਹੈ। ਇਸ ਵੇਲੇ ਸਵੇਰੇ ਦਸ ਵਜੇ ਦਾ ਬੰਦਾ ਵਿਜਾ ਨਗਰ ਚੌਂਕੀ 'ਚ ਆ। ਇੰਚਾਰਜ ਨੇ ਸਾਨੂੰ ਸਾਢੇ ਤਿੰਨ ਵਜੇ ਜਵਾਬ ਦਿੱਤਾ ਭੁੱਖੇ ਤੇ ਆਏ ਟੱਬਰ ਨੂੰ ਵੀ ਇਹਦੇ ਉੱਤੇ ਕਾਰਵਾਈ ਕੋਈ ਨਹੀਂ ਬਣਦੀ, ਧਾਰਾ ਕੋਈ ਨਹੀਂ ਲੱਗਦੀ।
ਕਿਹੜੀ ਗੱਲੋਂ?
ਉਹਦੇ ਨੇ ਜੀ ਸ਼ੈਤਾਨੀ ਕੀਤੀ ਆ। ਜੇ ਉਹਨੇ ਸ਼ੈਤਾਨੀ ਕੀਤੀ ਆ ਤੇ ਸਰ ਅਸੀਂ ਤੇ ਮਰ ਗਏ, ਅਸੀਂ ਰੋਟੀ ਕਿੱਥੋਂ ਖਾਵਾਂਗੇ?
ਭਾਜੀ, ਜੇ ਪਾਗਲ ਹੀ ਤਾਂ ਆਪਣੇ ਘਰ ਕਿਉਂ ਨਹੀਂ ਅੱਗ ਲਾਤੀ?
ਉਹਨੇ ਆਪਣੇ ਘਰ ਕਿਉਂ ਨਹੀਂ ਲਗਾਈ? ਮੈਂ ਨਾਲ ਸੀ ਜਦੋਂ ਪੁਲਿਸ ਵਾਲੇ ਉਹਨੂੰ ਚੱਕਣ ਆਏ।
ਜੇ ਪਾਗਲ ਹੀ ਤਾਂ ਆਪਣੇ ਘਰ ਕਿਉਂ ਨਹੀਂ ਅੱਗ ਲਾਤੀ?
ਜਦੋਂ ਸਵੇਰੇ ਮੁਲਾਜ਼ਮਾਂ ਨੇ ਉਹਨੂੰ ਗ੍ਰਿਫਤਾਰ ਕੀਤਾ, ਮੈਂ ਖੁਦ ਨਾਲ ਸੀ। ਉਹ ਆਦਮੀ ਆਪਣੇ ਘਰ ਚੁੱਲ੍ਹੇ ਤੇ ਚਾਹ ਬਣਾ ਰਿਹਾ ਸੀ। ਜੇ ਉਹ ਐਡਾ ਹੀ ਪਾਗਲ ਸੀਗਾ, ਐਡਾ ਹੀ ਉਹਦਾ ਮੈਂਟਲੀ ਅਪਸੈਟ ਸੀਗਾ ਉਹ, ਉਹਨੇ ਆਪਣੇ ਘਰ ਨੂੰ ਅੱਗ ਕਿਉਂ ਨਹੀਂ ਲਗਾ ਲਈ?
ਕਿਲੋ ਖੰਡ ਪਾ ਦੇ ਕੋਈ ਪੱਤੀ ਪਾ ਦੇ ਵਿੱਚ ਚਾਹ ਚ।
ਹੈਂ? ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਮੇਰੇ ਬੱਚੇ ਸਵੇਰ ਦੇ ਰੋ ਰੋ ਕੇ ਗਾਸ਼ ਪੈ ਪੈ ਕੇ ਬੀਪੀ ਘਟੇ ਨੇ। ਮੈਂ ਪੈਰਾਲਾਈਜ਼ ਅਟੈਕ ਦੀ ਪੇਸ਼ੈਂਟ ਆ। ਮੇਰਾ ਸਵੇਰ ਦਾ ਪਾਸਾ ਕੰਮ ਨੂੰ ਨਹੀਂ ਹਟ ਰਿਹਾ। ਮੇਰੇ ਘਰ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਕੌਣ ਵਾਲੀ ਵਾਰਸ ਆ? ਉਹ ਇੰਚਾਰਜ ਜਿਹੜਾ ਕਹਿੰਦਾ ਵੀ ਸ਼ੈਤਾਨੀ ਤੇ ਧਾਰਾ ਕੋਈ ਨਹੀਂ ਲੱਗਦੀ।
ਕੀ ਨਾਮ ਇੰਚਾਰਜ ਦਾ?
ਜੀਵਨ ਸਿੰਘ, ਜੀਵਨ ਸਿੰਘ, ਵਿਜੇ ਨਗਰ ਚੌਂਕੀ ਇੰਚਾਰਜ।
ਨਹੀਂ ਨਹੀਂ, ਜੀਵਨ ਆ।
ਐਸਆਈ ਆ?
ਹਾਂ, ਇੰਚਾਰਜ ਇੰਚਾਰਜ।
ਹਾਂਜੀ, ਐਸਆਈ ਹੈ, ਐਸਆਈ ਹੈ। ਸ਼ਾਮ ਛੇ ਵਜੇ ਦਾ ਸਾਨੂੰ ਟਾਈਮ ਦਿੱਤਾ ਸੀ। ਇੱਥੇ ਇਹਨਾਂ ਨੇ ਸਰ ਉਹਨਾਂ ਨੇ ਆਣਾ ਸੀ, ਕੁੰਵਰ ਵਿਜੇ ਪ੍ਰਤਾਪ ਨੇ। ਅਸੀਂ ਉਹਨਾਂ ਤੇ ਮਾਨਤਾਨ ਰੱਖ ਕੇ ਆਪਾਂ ਉਹਨਾਂ ਦੀ ਵੇਟ ਕਰ ਰਹੇ ਸੀ ਵੀ ਸ਼ਾਇਦ ਸਾਡਾ ਕੋਈ ਮਸਲਾ ਹੱਲ ਹੋ ਜੇ। ਉਹਨਾਂ ਨੇ ਮੌਕਾ ਦੇਖਿਆ, ਉਹ ਸਵੇਰੇ ਕੀ ਕਰਦੇ ਆ ਉਹ ਉਹਨਾਂ ਨੂੰ ਪਤਾ, ਪਰ ਸਾਨੂੰ ਇਨਸਾਫ ਦਿਵਾਇਆ ਜਾਏ। ਹਾਂਜੀ।
ਉਹ ਭਾਈ, ਮੇਰੀ ਗੱਲ ਸੁਣੋ।
ਇੱਕ ਮਿੰਟ, ਸਾਰਿਆਂ ਨੂੰ ਪੁੱਛਦੇ।